ਵਾਲ ਆ ਤੇਰੇ, ਤੇਰਾ ਗੁੱਟਾ ਠੀਕ ਹੈ ਕਿ ਨਹੀਂ ਠੀਕ ਹੈ, ਜਾਂ ਕੁੜਤਾ ਪ੍ਰੈਸ ਕਰਾ ਉਹਦੇ ਨਾਲ।
ਗੁੱਟਾ ਸੈੱਟ ਕਰ ਲੈਂਦੇ।
ਆ ਚਾਰ ਨੰਬਰ ਤੇ ਪੱਖਾ ਲਾ ਦੇ, ਦੇਖੀ ਕਿਤੇ ਉੜੇ ਨਾ ਜਾਈ। ਚਾਰ ਨੰਬਰ ਤੇ ਸੱਚੀ ਨਾ ਲਾ ਦੀ, ਤੂੰ ਉੜ ਜਾਏਗੀ ਫੇਰ ਕਿਤੇ ਫੜ ਕੇ ਲਿਆਉਣਾ।
ਮੇਰਾ ਪੱਖਾ, ਮੈਂ ਪੱਖਾ ਕਹਿੰਦੀ, ਮੇਰੇ ਵਾਲ ਨਹੀਂ ਸਹੀ ਹੁੰਦੇ ਹੈਗੇ।
ਭਰਾਵਾ ਨੇ ਸੱਚੀ ਚਾਰ ਤੇ ਪੱਖਾ ਕਰਤਾ ਸਿੰਮੀ।
ਤੂੰ ਹੀ ਕਹਿੰਦਾ ਝਾੜ ਦੇ ਪੱਖਾ ਕਰ ਦੇ।
ਮੈਂ ਤਾਂ ਕਿਹਾ, ਮੈਂ ਕਿਹਾ ਲਾਈ ਨਾ ਕਿਤੇ ਉੜ ਨਾ ਜਾਈ।
ਮੈਂ ਛਿੱਤਰ ਮਾਰਨੇ ਤੇਰੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਇਹ ਤੁਹਾਡੀ ਆਪਣੀ ਸਿੰਮੋ ਸਿੰਮੀ, ਸਿੰਮੋ ਸਿੰਮੀ।
ਹਾਂਜੀ।
ਕਿੱਥੇ ਜਾ ਰਹੇ ਹਾਂ ਅੱਜ ਆਪਾਂ?
ਅੱਜ ਆਪਾਂ ਜਾ ਰਹੇ ਹਾਂ ਜਠੇਰੇ ਮੱਥਾ ਟੇਕਣ। ਸ਼ੇਰਗਿੱਲ ਗੋਤ ਵਾਲਿਆਂ ਦੇ ਅੱਜ ਜਠੇਰੇ ਆ।
ਲਓ ਜੀ, ਅੱਜ ਆਪਾਂ ਜਠੇਰੀ ਜਾ ਰਹੇ ਹਾਂ ਮੱਥਾ ਟੇਕਣ।
ਵਿੱਚ ਅਸੀਂ ਰਾਏ ਗੋਤ ਵਾਲੇ ਵੜ ਗਏ।
ਤੇ ਚੱਲ ਕੁੜਤਾ ਵੀ ਪ੍ਰੈਸ ਕਰ ਮੇਰਾ ਜਲਦੀ ਜਲਦੀ।
ਮੇਰੀ ਗੱਲ ਸੁਣ, ਮਿੰਦਾ ਕਹਿੰਦੀ, ਮੈਂ ਕਿਹਾ ਅੱਜ ਸ਼ੇਰਗਿੱਲ ਗੋਤ ਵਾਲਿਆਂ ਦੇ ਜਠੇਰੇ ਆ, ਕਹਿੰਦੀ ਵਿੱਚ ਅਸੀਂ ਰਾਏ ਗੋਤ ਵਾਲੇ ਵੜ ਗਏ।
ਚਲੋ ਜੀ।
ਬਿੰਦਰ ਦੇ ਨਾਲ।
ਹਾਂਜੀ, ਹੈਲੋ ਭਰਾ, ਬੋਲ ਲਾ ਕੁਛ।
ਮੈਨੂੰ ਕੀ ਪਤਾ ਤੂੰ ਮੈਨੂੰ ਕਹਿੰਦਾ।
ਲਓ ਜੀ, ਮਿਲਦੇ ਹਾਂ ਅੱਗੇ ਜਾ ਕੇ, ਤੁਹਾਨੂੰ ਬਾਹਲਾ ਬੋਰ ਨਹੀਂ ਕਰਦੇ, ਤੁਹਾਨੂੰ ਦਿਖਾਉਣੇ ਆ ਆਪਾਂ ਕਿੱਥੇ ਚੱਲੇ ਆ, ਜਠੇਰੇ ਸਾਡੇ ਕਿੱਥੇ ਆ ਸ਼ੇਰਗਿੱਲ।
ਹੂੰ।
ਤੇ ਬਣੇ ਰਹੋ ਬਲੌਗ ਦੇ ਨਾਲ।
ਜਿਹੜੇ ਸਾਡੇ ਕਿੱਥੇ ਆ?
ਹਾਂਜੀ, ਚਲੀਏ।
ਹਮ। ਮੇਰਾ ਫੋਨ ਲੈ ਲੈ।
ਮੇਰਾ ਫੋਨ ਵੱਜ, ਹਾਂ ਮੇਰਾ ਫੋਨ ਤੇਰਾ ਤਾਂ ਲੈ ਲਿਆ, ਮੇਰਾ ਵੱਜਣ ਡਿਆ। ਕੰਪਨੀ ਵਾਲੇ, ਜਿੱਦਾਂ ਕਿ ਤੁਹਾਨੂੰ ਪਤਾ ਮੈਨੂੰ ਜ਼ਿਆਦਾਤਰ ਕੰਪਨੀ ਵਾਲੇ ਫੋਨ ਕਰਦੇ ਆ। ਤੇ ਹੁਣ ਆਪਾਂ ਚੱਲੇ ਹਾਂ ਜਠੇਰੀਆਂ, ਆ ਜਾਓ। ਤੇ ਰੁਮਾਲ ਸੀਗੇ ਮੇਰੇ ਕੋਲ ਸਾਰੇ ਕਾਲੇ, ਉੱਥੇ ਕਾਲਾ ਕੱਪੜਾ ਲੈਂਦੇ ਨਹੀਂ ਆ, ਤੇ ਰੁਮਾਲ ਆਪਾਂ ਲੈਂਦੇ ਹਾਂ ਚਿੱਟਾ ਜਾ ਕੇ ਉੱਥੇ ਮੁੱਲ। ਸਹੀ ਹੈ,
ਮੁੱਲ ਆ ਕੀ ਕਹਤਾ ਇੰਨੀ ਮੈਂ
ਆਹ ਫੜ, ਨਹੀਂ ਤਾਂ ਪਾਪੇ ਪਾਪੇ ਦਾ ਪਾਪੇ ਦਾ ਪਰਨ ਲੈ ਚਲੀਏ। ਆਪਾਂ ਜਾਏ ਜਠੇਰੀ ਤੂੰ? ਜਠੇਰੀ ਹੈ,
ਪਾਪੇ ਨੇ ਜਾਣਾ ਨਹੀਂ ਹੁਣ।
ਚਲੋ ਗੱਡੀ ਕੱਢੋ।
ਤੁਰ ਕੇ ਹੀ ਚੱਲ ਜਾਓ, ਸ਼ਰਧਾ ਹੋਣੀ ਚਾਹੀਦੀ ਬੰਦੇ ਦੇ ਮਨ 'ਚ।
ਉਹ ਅਸੀਂ ਨਿਕਲ ਚੱਲੇ ਆ ਹੁਣ। ਪਹਿਲਾਂ ਜਾਣਾ ਸੀ ਖੂਹ ਤੇ, ਮੰਮੀ ਹੁਣਾਂ ਨੂੰ ਉੱਥੋਂ ਲੈ ਕੇ ਨਾਲ ਫਿਰ ਅਸੀਂ ਜਾਣਾ ਜਠੇਰੇ ਮੱਥਾ ਟੇਕਣ। ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਹੈ ਅੱਜ ਕੱਲ, ਅੱਜ ਕੱਲ ਕਹਿ ਰਹੀ ਹਾਂ ਸੌਰੀ, ਅੱਜ ਸ਼ੇਰਗਿੱਲ ਗੋਤ ਵਾਲਿਆਂ ਦੇ ਜਠੇਰੇ ਆ।
ਸਾਰਿਆਂ ਦੀ ਹੋਣੀ ਮੈਨੂੰ ਲੱਗਦਾ ਨਾ।
ਸ਼ੇਰਗਿੱਲ ਗੋਤ ਵਾਲਿਆਂ ਦੇ ਆ
ਸਾਰਿਆਂ ਦੇ ਹੋਣੇ।
ਕਿ ਸਾਰਿਆਂ ਦੇ ਹੋਣੇ ਆ, ਬਟ ਆਪਾਂ ਆਪਣੇ ਉੱਥੇ ਚੱਲੇ ਆ ਮੱਥਾ ਟੇਕਣ। ਸੋ ਜਿਨ੍ਹਾਂ ਦੇ ਹੁੰਦੇ ਆ ਜ਼ਰੂਰ ਮਨਾਇਆ ਕਰੋ, ਬਹੁਤ ਵਧੀਆ ਹੁੰਦਾ ਆ ਮਨਾਉਣਾ ਜਿੱਥੋਂ ਤੱਕ ਕਿ ਸੁਣਿਆ ਆ। ਸੋ ਬਾਕੀ ਖੂਹ ਤੋਂ ਹੁਣ ਮੰਮੀ ਹੁਣਾਂ ਨੂੰ ਲੈ ਕੇ ਫਿਰ ਅਸੀਂ ਜਾ ਰਹੇ ਆ, ਤੇ ਬਣੇ ਰਹੋ ਵਲੌਗ ਦੇ ਨਾਲ ਏਦਾਂ ਹੀ। ਹਾਏ ਹਾਏ ਮੰਮੂ ਬੜੇ ਸੋਹਣੇ ਲੱਗਣ ਡੇ ਹੋ।
ਹੈ ਹੀ ਸੋਹਣਾ
ਹੂੰ ਉਦਾਂ ਹੀ ਮੈਂ ਤਾਂ ਉਦਾਂ ਹੀ ਕਿਹਾ ਸੀ।
ਜੰਮਿਆ ਹੀ
ਸੋ ਬਿੰਦੇ ਨੂੰ ਅਸੀਂ ਸਪੈਸ਼ਲ ਸੱਦਿਆ ਤੇ ਨਾਲ ਆ ਬੰਦਾ ਪਤਾ ਨਹੀਂ ਕੌਣ ਆਇਆ।
ਇਹਨੂੰ ਤਾਂ ਆਪਾਂ ਸੱਦਿਆ ਵੀ ਨਹੀਂ ਸੀ ਅੱਜ।
ਇਹਨੂੰ ਤਾਂ ਆਪਾਂ ਸੱਦਿਆ ਵੀ ਨਹੀਂ ਸੀ, ਸਹੀ ਗੱਲ ਆ, ਆਪਾਂ ਸਿਰਫ ਕੁੜੀ ਸੱਦੀ ਸੀ ਆਪਣੀ।
ਆਹੋ,
ਸੋ ਮਿਲਦੇ ਆ ਤੁਹਾਨੂੰ ਜਾ ਕੇ।
ਇਹ ਤੋਂ ਕੀ ਕਰਾਉਣਾ ਤੁਸੀਂ?
ਲੈ ਮੰਮੀ ਨੂੰ ਅਸੀਂ ਲੈ ਲਿਆ। ਬਿੰਦੇ ਐਵੇਂ ਚਾਰ ਗੱਲਾਂ ਵਾਧੂ ਕਹੀ ਜਾਂਦੀ ਮੰਮੀ ਨੂੰ, ਹੁਣ ਇਹ ਦੱਸ ਨਹੀਂ ਸਕਦਾ। ਡੈਡੀ ਨੂੰ ਇੱਥੇ ਬਿਠਾਤਾ ਕਿਉਂਕਿ ਕੋਈ ਨਾ ਕੋਈ ਇੱਥੇ ਵੀ ਰਾਖੀ ਕਰਨ ਲਈ ਚਾਹੀਦਾ ਆ।
ਉਹ ਕੱਲੀ ਮੰਮੀ ਚੱਲੀ ਨਾਲ। ਪੰਮੂ, ਹੌਲੀ ਹੈ, ਤੁਹਾਡਾ ਕਿਤੇ ਹਾਈਵੇ ਨੀ ਕੱਢਿਆ ਜਿੱਥੋਂ ਯੂ ਟਰਨ ਮਾਰ ਰਹੇ ਹੋ, ਹੋਰ ਕਿਤੇ ਕੁੱਪ ਚ ਵੜੋਗੇ ਸਿੱਧਾ। ਸੋ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ, ਦਿਖਾਉਂਦੇ ਆ ਨਾਲੇ ਅੱਜ। ਸੋ ਮੈਨੂੰ ਤਾਂ ਇੱਥੋਂ ਦਾ ਘੱਟ ਪਤਾ ਆ ਪਿੰਡਾਂ ਪਿੰਡਾਂ ਦੇ ਨਾਂ, ਤੇ ਪਰਮ ਦੱਸਦਾ ਆ ਕਿੱਧਰ ਕਿੱਧਰ ਨੂੰ ਜਾ ਕੇ ਕੀ ਰਸਤਾ ਆ।
ਬਸ ਇੱਥੋਂ ਝਿੰਗੜਾ ਨੂੰ ਮੁੜ ਜਾਣਾ, ਪਿੰਡ ਝਿੰਗੜਾ, ਝਿੰਗੜੀ ਜਠੇਰੇ ਆਪਣੇ।
ਹੈ ਲਾਗੇ ਹੀ ਆ ਨਾ ਪਰ ਆਪਣੇ, ਹਨਾ?
ਹਾਂ, ਤਿੰਨ ਚਾਰ ਕਿਲੋਮੀਟਰ ਹੀ ਆ ਪਿੰਡ ਤੋਂ।
ਓਕੇ। ਸੋ ਰਸ਼ ਨਾ ਹੋਵੇ ਪੰਮੇ, ਸਵੇਰੇ ਨਵੀਂ ਨੇ ਸਟੋਰੀਆਂ ਭੇਜੀਆਂ ਸੀਗੀਆਂ, ਬਹੁਤ ਜ਼ਿਆਦਾ ਰਸ਼ ਸੀਗਾ।
ਹੁਣ ਘਟ ਗਿਆ ਹੋਣਾ।
ਤਾਂ ਹੀ ਹੁਣ ਚੱਲੇ ਹੋ।
ਹਾਂ, ਫਿਰ ਮੈਂ ਕਿਹਾ ਰਸ਼ ਘਟ ਗਿਆ ਹੋਣਾ ਥੋੜ੍ਹਾ ਜਿਹਾ।
ਹਮ ਇਸ ਵੇਲੇ ਚਲੇ ਗਏ ਹੁੰਦੇ ਨਾ, ਘੱਟ ਹੁੰਦੇ ਆ। ਅੱਜ ਦਾ ਦਿਨ ਹੁੰਦਾ ਪੂਰਾ ਕਿ ਟੇਕਣਾ ਆਪਾਂ, ਹਨਾ?
ਹੂੰ।
ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ, ਦਿਖਾਉਂਦੇ ਆ ਆਪਣੇ ਜੱਠੇ। ਬਿੰਦੇ ਨੇ ਹਾਸੇ ਵਾਏ ਸੁਣੇ ਨਹੀਂ, ਕਹਿੰਦੀ ਮੈਨੂੰ ਕਹਿੰਦੀ ਮੈਨੂੰ ਵਲੌਗ ਸਟਾਰਟ ਕਰਕੇ ਹੀ ਨਹੀਂ ਦਿੱਤਾ ਮੋਟੇ ਨੇ।
ਮੈਂ ਦੇਖ।
ਹੋਰ ਕਿਆ ਬਿੰਦੇ ਬਣਾਊਗੀ।
ਬਾਬਾ ਜੀ।
ਕਿਆ ਉਹਨਾਂ ਦੀ ਕਰ ਦੇਣਾ, ਕਹਿੰਦੀ ਇਧਰਲੀ ਸਾਈਡ ਤੋਂ ਆ।
ਸਾਧ ਸੰਗਤ, ਮਾਤਾ ਸਤਿਗੁਰੂ ਦਰਬਾਰ ਤੇ ਜਿੱਦਾਂ ਪਰਿਵਾਰਾਂ ਨੂੰ ਸੁੱਖਾਂ ਸੁੱਖੀਆਂ ਸੀ। ਮਾਤਾ ਸਤਿਗੁਰੂ ਜੀ ਆਪਣੇ ਸੇਵਕਾਂ ਤੇ ਮਿਹਰ ਭਰਾ ਰੱਖਿਓ, ਤੱਤੀ ਵਾ ਨਾ ਲੱਗੇ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਬਾਤ ਨਾ ਜਾਣਾ ਤੇਰੀ। ਸਭ ਤੋਂ ਵੱਡਾ ਸਤਿਗੁਰੂ ਨਾਨਕ ਹੈ, ਜਿਨਕਾ ਰਾਖੀ ਮੇਰੀ।
ਹਾਂ ਸੰਗਤ ਜੀ, ਸੰਤਾਂ ਮਹਾਂਪੁਰਸ਼ਾਂ ਦਾ ਦਰਬਾਰ ਆ, ਸੱਚੀਆਂ ਸਰਕਾਰਾਂ ਦਾ ਦਰਬਾਰ ਆ। ਮਾਤਾ ਸੁੱਖੀ ਦਰਬਾਰ ਤੇ ਜਿੱਦਾਂ ਸੇਵਕਾਂ ਸੁੱਖਾਂ ਸੁੱਖਾਂ ਦੁੱਖਾਂ ਪੂਰੀਆਂ ਹੋਣਗੀਆਂ ਸੰਗਤ।
ਇਹ ਅੰਦਰ ਰੱਖ ਦਈਏ ਆਪਾਂ।
ਚਲੋ ਚਲੋ। ਖਾਤੇ ਹੀ ਪੈ ਗਿਆ ਓਏ। ਬਿੰਦੇ ਨੇ ਵੀਡੀਓ ਨਹੀਂ ਔਨ ਕੀਤੀ, ਇੱਥੇ ਆ ਕੇ ਵੀਡੀਓ ਔਨ ਕਰ ਲੈ।
ਹਜੇ ਇੱਕ ਵਾਰੀ ਨਹੀਂ ਜਾਣਾ, ਸੱਤ ਗੇੜੇ ਲਾਉਣੇ ਹਜੇ।
ਸੱਤ ਗੇੜੇ ਲਾਈ ਜਾਂਦੇ।
ਆਹੋ।
ਉਹ ਇੱਕ ਗੇੜ।
ਉਹ ਬੈਗ ਨਾ ਚੱਲਦੀ, ਬਾਕੀ ਕੰਮ ਠੀਕ ਹੈ।
ਨਹੀਂ।
ਹਾਂ,
ਹੂੰ।
ਚੱਕ ਲਓ ਜੀ ਫਿਰ।
ਮੇਰੀ ਡਿਊਟੀ ਲਾਈ ਆ, ਹਲੇ ਤੈਨੂੰ ਸੱਦਿਆ।
ਫਾਈਨਲੀ ਅਸੀਂ ਹੁਣ ਮੱਥਾ ਟੇਕ ਕੇ ਨਿਕਲ ਚੁੱਕੇ ਹਾਂ।
ਮੰਮੀ ਨੂੰ ਖੂਹ ਤੇ ਛੱਡਣਾ ਮੰਮੀ ਦੇ ਅੱਡੇ ਤੇ, ਮਿੰਦੇ ਉਹਨਾਂ ਨੇ ਆਪਣੇ ਘਰ ਭੱਜ ਜਾਣਾ ਤੇ ਅਸੀਂ ਆਪਣੇ ਘਰੇ ਜਾ ਕੇ ਰੈਸਟ ਕਰ ਲੈਣੀ।
ਰੈਸਟ ਨਹੀਂ ਕਰਨੀ, ਪਾਰਟੀ ਤੇ ਆਉਣਾ।
ਪਾਰਟੀ? ਕਿਹੜੀ ਪਾਰਟੀ?
ਡੇਢ ਵਜੇ ਸ਼ਾਮ ਦੀ ਦਾਵਤ ਆਈ।
ਅੱਛਾ ਅੱਛਾ, ਸ਼ਾਮ ਦੀ ਦਾਵਤ ਤੇ ਜਾਣਾ ਅਸੀਂ ਜੀ। ਠੀਕ ਹੈ, ਜੇ ਟਾਈਮ ਲੱਗਾ ਚੱਲ ਜਾਂਗੇ, ਕੋਈ ਚੱਕਰ ਨਹੀਂ। ਤੇ ਹੁਣ ਅਸੀਂ ਜਾਣਾ ਆਪਣੇ ਘਰੇ। ਗਰਮੀ ਬਹੁਤ ਜ਼ਿਆਦਾ ਆ, ਇੰਨੀ ਜ਼ਿਆਦਾ ਗਰਮੀ ਹੈ ਪੁੱਛੋ ਨਾ।
ਆ ਸਕੂਲ ਵੀ ਪਾਈਪਲਾਈਨ ਪੈ ਰਹੀ ਹੈ।
ਹਾਂਜੀ,
ਪੱਟੀ ਰੱਖਦੇ ਕੁਛ ਨਾ ਕੁਛ।
ਆਉਂਗੀ।
ਆਹ ਲੈ ਜਠੇਰਿਆਂ ਵਾਲਾ।
ਅੱਛਾ ਨੇ ਉਹ ਲੈ ਲਿਆ ਹੋਣਾ।
ਹੂੰ।
ਸ਼ੇਰਗਿੱਲ ਜਿੱਥੇ। ਲਓ ਜੀ, ਹੁਣ ਅਸੀਂ ਮੱਥਾ ਟੇਕ ਲਿਆ, ਮੰਮੀ ਨੂੰ ਤੇ ਡੈਡੀ ਨੂੰ ਛੱਡਤਾ ਆ ਖੂਹ ਤੇ। ਇਹਨਾਂ ਦਾ ਦਿਲ ਇੱਥੇ ਹੀ ਲੱਗਦਾ ਆ। ਸੋ ਚਲਦੇ ਆ ਆਪਾਂ, ਇਹਨਾਂ ਨੇ ਆਉਣਾ ਸ਼ਾਮਾਂ ਨੂੰ। ਸੋ ਇਹ ਹੈ ਸਾਡਾ ਖੇਤ ਜਿੱਥੇ ਕਹਿੰਦੇ ਆ ਖੂਹ। ਤੇ ਜਨਾਬ ਹੁਣੀ ਬੈਠ ਗਏ ਨੇ, ਮੈਨੂੰ ਬਿਠਾਇਆ ਨਹੀਂ ਹੈ, ਮੈਨੂੰ ਉੱਧਰਲੇ ਪਾਸੇ ਬਹਿਣਾ ਪੈਣਾ ਆ। ਮੈਨੂੰ ਅੱਛਾ ਜੀ, ਅੱਛਾ ਜੀ, ਅੱਛਾ ਜੀ। ਸੋ ਅਸੀਂ ਚੱਲੇ ਹਾਂ ਹੁਣ ਘਰ। ਠੀਕ ਹੈ, ਮੈਂ ਬਹੁਤ ਜ਼ਿਆਦਾ ਥੱਕ ਗਈ ਹਾਂ ਤੇ ਆਪਾਂ ਘਰ ਪਹੁੰਚ ਕੇ ਤੁਹਾਨੂੰ ਮਿਲਦੇ ਆ। ਬਾਏ।
ਉਹ ਜੀ ਜਠੇਰੀ ਮੱਥਾ ਟੇਕ ਕੇ ਆਪਾਂ ਘਰ ਆ ਚੁੱਕੇ ਹਾਂ। ਗਰਮੀ ਬਹੁਤ ਜ਼ਿਆਦਾ ਸੀ ਤੇ ਆਉਂਦਿਆਂ ਠੰਡੇ ਫੜ ਲਏ ਦਵਾ ਸਾਡਾ, ਮੈਂ ਵੀ ਫੜ ਲਿਆ। ਮੋਟੀ ਮੋਟੀ ਨੇ ਵੀ ਠੰਡਾ ਫੜ ਲਿਆ ਆ। ਆਪਾਂ ਤਾਂ ਕੱਪੜੇ ਵੀ ਚੇਂਜ ਕਰ ਲਏ ਆ। ਠੀਕ ਆ, ਗਰਮੀ ਬਹੁਤ ਆ। ਸਾਰੇ ਸਾਰੇ ਆਪਣੇ ਸਾਰੇ ਜਾਣੇ ਆਪ ਆਪਣੇ ਘਰਾਂ 'ਚ ਰਹੋ, ਬਾਹਰ ਨਿਕਲਣ ਦੀ ਕੋਈ ਲੋੜ ਨਹੀਂ ਆ। ਕੰਮ ਕਰਨ ਜਾਂਦੇ ਆ ਧਿਆਨ ਨਾਲ ਕਰੋ, ਗਰਮੀ ਸਟਾਰਟ ਹੋ ਚੁੱਕੀ ਆ। ਤੇ ਬਣੇ ਰਹੋ ਅੱਗੇ ਬਲੌਗਾਂ ਦੇ ਨਾਲ। ਮੋਟੀ ਕੋ ਕਹਿਣਾ ਚਾਹੁੰਦੀ ਆ? ਕਹਿੰਦੀ ਮੈਂ ਕੁਝ ਕਹਿਣਾ ਨਹੀਂ ਚਾਹੁੰਦੀ। ਠੀਕ ਹੈ, ਓਕੇ ਬਾਏ, ਨੈਕਸਟ ਬਲੌਗ ਲਈ ਬਣੇ ਰਹੋ। ਕਹਿੰਦੀ ਪਰ ਮੈਂ ਆਈ। ਆ ਜਾ ਵੀ ਜਲਦੀ, ਉਹਨਾਂ ਜਾਣਾ ਆ ਸਾਰਿਆਂ ਨੇ ਆਪਣੇ ਆਪਣੇ ਕੰਮਾਂ ਤੇ। ਜਲਦੀ ਆ, ਜਾਣਾ ਆ ਸਾਰਿਆਂ ਨੇ, ਵੇਟ ਕਰਨ ਡਿਆ ਯਾਰ। ਮੋਟੀ, ਲਓ ਜੀ ਮੋਟੀ ਗਈ ਆ।
ਫਾਈਨਲੀ ਅਸੀਂ ਘਰ ਆ ਚੁੱਕੇ ਹਾਂ ਤੇ ਅੱਜ ਦਾ ਵਲੌਗ ਇੰਨਾ ਹੀ ਸੀਗਾ। ਬਾਕੀ ਬਣੇ ਰਹੋ ਵਲੌਗਸ ਦੇ ਨਾਲ, ਇਦਾਂ ਹੀ ਨਿਊ ਨਿਊ ਵਲੌਗਸ ਤੁਹਾਡੇ ਅੱਗੇ ਲੈ ਕੇ ਆਵਾਂਗੇ, ਜਿੱਦਾਂ ਕਿ ਹਰ ਵਾਰੀ ਕਹਿੰਦੇ ਆ ਆਪਾਂ। ਬਟ ਥੋੜਾ ਜਿਹਾ ਸਾਡਾ ਘਰ ਦਾ ਕੰਮ ਚੱਲਦਾ ਕਰਕੇ ਸਾਨੂੰ ਟਾਈਮ ਬਹੁਤ ਜ਼ਿਆਦਾ ਘੱਟ ਮਿਲਦਾ ਆ। ਬਟ I hope so ਕਿ ਹੁਣ ਡੇਲੀ ਲਿਆਵਾ ਕਰਾਂਗੇ ਵਲੌਗ ਨਵੇਂ ਨਵੇਂ। ਥੋੜਾ ਸਾਡੀ ਫੈਮਿਲੀ ਵੀ ਬਿਜ਼ੀ ਹੁੰਦੀ ਹੈ, ਇਸ ਕਰਕੇ ਅਸੀਂ ਸੋਚਦੇ ਅਸੀਂ ਦੋਵੇਂ ਜਣੇ ਕਾਹਦਾ ਵਲੌਗ ਬਣਾਈਏ। ਸੋ ਬਣੇ ਰਹੋ ਵਲੌਗਸ ਦੇ ਨਾਲ, ਇਦਾਂ ਹੀ ਬਹੁਤ ਜਲਦੀ ਜਲਦੀ ਨਵੇਂ ਨਵੇਂ ਵਲੌਗਸ ਲੈ ਕੇ ਆਵਾਂਗੇ। ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸੋ ਜਲਦੀ ਜਲਦੀ ਜਾਓ simmiparm Shergill ਤੇਰਾਂ ਜਾ ਕੇ ਸਬਸਕ੍ਰਾਈਬ ਕਰੋ ਚੈਨਲ ਨੂੰ ਤੇ new new vlogs and shorts and reels ਦੇਖਣ ਲਈ ਰੈਡੀ ਰਹੋ। Thank you.